ਚੱਲ ਦੀਦੀ, ਕੁੜੀ ਖੁਸ਼ ਵਾ ਨਾ, ਸਾਡਾ ਦਿਲ ਵੀ ਠੰਡਾ ਹੋ ਗਿਆ। ਨਹੀਂ ਤੇ ਸਾਨੂੰ ਫਿਕਰਾਂ 'ਚ ਹੀ ਰਹਿੰਦੇ ਸੀ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ ਆ, ਕਿਹੜੇ ਹਾਲਾਤਾਂ 'ਚ ਹੋਣੀ ਆ। ਤੁਹਾਨੂੰ ਵੀ ਪਤਾ ਵਾ ਮਰਤਈਆਂ ਮਾਵਾਂ ਕਿੱਦਾਂ ਕਰਦੀਆਂ ਵਾ, ਕਿਹੜਾ ਭੁਲੇਖਾ ਵਾ, ਦੁਨੀਆਦਾਰੀ ਤੈਨੂੰ ਪਤਾ ਹੀ ਹੈ ਕਿੱਦਾਂ ਚੱਲਦੀ ਆ, ਤੇ ਇਹ ਹੁੰਦਾ ਹੀ ਆਇਆ ਵਾ। ਇਹੋ ਗੱਲੋਂ ਡਰਦੇ ਹਾਂ, ਜਿੱਦਣ ਭੋਗ ਤੇ ਗੱਲਾਂ ਇਹੋ ਜਿਹੀਆਂ ਹੁੰਦੀਆਂ ਨਾ, ਵੇਖਿਆ ਕਿੰਨੀ ਨਾਰਾਜ਼ਗੀ ਹੋਈ ਆ, ਕਿੰਨੀ ਨਾਰਾਜ਼ਗੀ ਕੀਤੀ ਆ ਰਘਬੀਰ ਨੇ। ਜਿੱਦਣ ਭੋਗ ਤੇ ਇਹੋ ਜਿਹੀਆਂ ਗੱਲਾਂ ਕਰਦੇ ਨਾ, ਸਾਨੂੰ ਵੀ ਬੜੀ ਨਾਰਾਜ਼ਗੀ ਸੀ ਵੀ ਇਦਾਂ ਇਹਨਾਂ ਦੇ ਰਿਸ਼ਤੇਦਾਰ ਗੱਲਾਂ ਕਰਨ ਲੱਗ ਪਏ ਆ। ਭੋਗ ਅਜੇ ਪਿਆ ਨਹੀਂ, ਲੋਕਾਂ ਨੇ ਲੰਗਰ ਪਾਣੀ ਖਾਧਾ ਨਹੀਂ ਤੇ ਇਹੋ ਜਿਹੀਆਂ ਗੱਲਾਂ ਕਰਨ ਡੈ ਪਏ। ਇਹ ਤੇ ਚੱਜ ਨਾਲ ਇੱਥੇ ਰੋਟੀ ਵੀ ਨਹੀਂ ਖਾ ਕੇ ਗਏ, ਇੰਨੀ ਗੁੱਸੇ 'ਚ ਗਏ ਸੀ। ਫਿਰ ਜਦੋਂ ਵੀ ਤੁਹਾਡਾ ਵਿਆਹ ਹੋ ਗਿਆ ਤੇ ਤੁਹਾਨੂੰ ਪਤਾ ਅਸੀਂ ਕਦੀ ਆਏ ਨਹੀਂ, ਆਉਣਾ ਕਿੱਦਾਂ ਸੀ ਜਦੋਂ ਤੁਰਦੇ ਹੀ ਨਹੀਂ ਸੀ ਮੇਰੇ ਨਾਲ। ਮੈਂ ਬਥੇਰਾ ਆਖਣਾ ਵੀ ਹਾਲ ਚਾਲ ਪੁੱਛ ਆਉਂਦੇ ਆ, ਕਹਿਣਾ ਕੋਈ ਗੱਲ ਨਹੀਂ, ਮੈਂ ਪਤਾ ਲਿਆ ਹੀ ਆ, ਮੈਂ ਪਤਾ ਕੀਤਾ ਹੀ ਆ, ਇਦਾਂ ਕਰ ਲੈਣਾ। ਚੱਲ ਇੰਨਾ ਵੀ ਮਨ ਨੂੰ ਠੰਡ ਪੈ ਗਈ ਤੁਹਾਡੇ ਵੱਲ ਵੇਖ ਕੇ ਵੀ ਤੁਸੀਂ ਸਾਂਭਿਆ ਵਾ।
ਨਹੀਂ ਭਾਬੀ ਜੀ, ਤੁਸੀਂ ਆਇਆ ਕਰੋ ਤੇ ਮੈਂ ਵੀ ਆਇਆ ਕਰੂੰਗੀ ਸਗੋਂ ਤਾਂ ਉੱਥੇ ਮੇਰੇ ਵੀ ਪੇਕੇ ਬਣ ਗਏ ਨਾ।
ਕਿਉਂ, ਤੁਹਾਡੇ ਪੇਕੇ ਨਹੀਂ?
ਮੇਰੀਆਂ ਭਰਜਾਈਆਂ ਮੇਰੇ ਨਾਲ ਨਹੀਂ ਵਰਤਦੀਆਂ ਹੈਗੀਆਂ ਨਾ। ਭਰਾ ਬਾਹਰ ਆ ਤੇ ਭਰਜਾਈਆਂ ਨਹੀਂ ਵਰਤਦੀਆਂ।
ਅੱਛਾ ਜੀ।
ਹਾਂਜੀ, ਤੇ ਮਾਂ ਪਿਓ ਮੇਰਾ ਹੈ ਨਹੀਂ ਆ। ਤੇ ਮੈਨੂੰ ਇਹ ਸੀਗਾ ਕਿ ਸਮਰੀਤ ਜਿਹੜੀ ਆ ਵੀ ਉਹ ਚਲੋ ਉਹਨੂੰ ਸਾਰੇ ਰਿਸ਼ਤੇ ਜਿਹੜੇ ਉਹ ਮਿਲਣੇ ਚਾਹੀਦੇ ਆ।
ਮਿਲਣੇ ਚਾਹੀਦੇ ਆ।
ਤਾਂ ਹੀ ਫਿਰ ਉਦੋਂ ਨਾ ਮੈਨੂੰ ਤਾਂ ਫੁੱਫੜ ਜੀ ਦਾ ਵੀ ਨਹੀਂ ਪਤਾ ਵੀ ਇੱਥੇ ਪਿੰਡ 'ਚ ਹੀ ਆ। ਹਾਂਜੀ। ਉਹ ਤੇ ਅਚਾਨਕ ਹੀ ਉਹ ਉੱਥੇ ਹੀ ਸੈਰ ਕਰਨ ਗਿਆ ਤੇ ਸਾਨੂੰ ਮਿਲ ਪਏ। ਤੇ ਉਹਨਾਂ ਤੋਂ ਫਿਰ ਮੈਂ ਨੰਬਰ ਲੈ ਲਿਆ। ਮੈਨੂੰ ਤਾਂ ਤੁਹਾਡੇ ਪਿੰਡ ਦਾ ਵੀ ਨਹੀਂ ਪਤਾ ਤੇ ਨਾ ਕੋਈ ਫੋਨ ਨੰਬਰ ਸੀ।
ਨਹੀਂ ਨਹੀਂ, ਫੁੱਫੜ ਜੀ ਨੂੰ ਤੇ ਪੁੱਛਦੇ ਰਹਿੰਦੇ ਹੁੰਦੇ ਸੀ ਇਹ, ਮੈਨੂੰ ਘਰ ਜਾ ਕੇ ਦੱਸ ਵੀ ਦੇਣਾ ਵੀ ਫੁੱਫੜ ਜੀ ਟੱਕਰੇ ਆ ਤੇ ਏਦਾਂ ਸਮਰੀਤ ਦਾ ਹਾਲ ਚਾਲ ਦੱਸਦੇ ਆ। ਮੈਂ ਕਿਹਾ ਕੀ ਪਤਾ ਉਤਰਾ ਵੀ ਕਰਦੇ ਹੋਣਗੇ, ਬੰਦਾ ਕਹਿ ਹੀ ਦਿੰਦਾ ਵਾ।
ਹਾਂ, ਵੀ ਵਿਸ਼ਵਾਸ ਨਹੀਂ ਨਾ ਹੁੰਦਾ ਏਦਾਂ।
ਹਾਂ, ਹੁਣ ਜਿੰਨਾ ਚਿਰ ਵੇਖਿਆ ਨਹੀਂ, ਓਨਾ ਚਿਰ ਵਿਸ਼ਵਾਸ ਨਹੀਂ। ਹੁਣ ਵੇਖ ਲਿਆ ਵਾ, ਹੁਣ ਚੰਗਾ ਲੱਗਣ ਡਿਆ ਵਾ। ਕੋਈ ਗੱਲ ਨਹੀਂ, ਜਦੋਂ ਮਰਜ਼ੀ ਤੁਸੀਂ ਆਓ ਜਾਓ, ਸਮਰੀਤ ਨੂੰ ਨਾਲ ਲੈ ਕੇ ਆਇਆ ਕਰੋ। ਨਾਲੇ ਉਹਦੇ ਵੀ ਹੁਣ ਨਾਨਕੇ ਬਣ ਗਏ ਤੇ ਤੁਹਾਡੇ ਨਾਲੇ ਪੇਕੇ ਬਣ ਗਏ। ਹਾਂਜੀ। ਹੁਣ ਜਦੋਂ ਵੀ ਕੱਲ ਨੂੰ ਵਿਆਹ ਵੀ ਹੋਊਗਾ, ਨਾਨਕੇ ਬਣ ਕੇ ਆਵਾਂਗੇ।
ਹਾਂ, ਨਹੀਂ, ਜੋ ਤੇ ਹੈ ਹੀ ਆ, ਨਾਨਕਿਆਂ ਨਾਨਕੇ ਬਣ ਕੇ ਆਉਣਾ ਹੀ ਆ।
ਆਉਣਾ ਹੀ ਆ।
ਹਾਂ, ਨਹੀਂ ਤੇ ਓਦਾਂ ਤੇ ਚਲੋ ਹਨਾ, ਸਮਰੀਤ ਬਹੁਤ ਯਾਦ ਕਰਦੀ ਸੀਗੀ, ਕਈ ਵਾਰ ਬੜੀ ਉਦਾਸ ਹੋ ਜਾਂਦੀ, ਫਿਰ ਕਈ ਵਾਰ ਮੈਨੂੰ ਕਹਿੰਦੀ ਹੁੰਦੀ ਕਿ ਮੰਮਾ, ਮੈਨੂੰ ਮਾਮੂ ਹੋਣਾਂ ਦਾ ਸੁਪਨਾ ਆਇਆ।
ਅੱਛਾ।
ਹਾਂ।
ਨਾਲੇ ਦੀਦੀ, ਸਭ ਤੋਂ ਵੱਡੀ ਨਨਾਣ ਹੀ ਸਾਡੀ ਉਹ।
ਹਾਂ।
ਤੇ ਜਦੋਂ ਇਸ ਤਰ੍ਹਾਂ ਦਾ ਕੰਮ ਸੁਣ ਲਿਆ ਤੇ ਤੁਹਾਨੂੰ ਪਤਾ ਹੀ ਆ ਫਿਰ, ਅਸਕਰ ਭਰਾ ਹੀ, ਦੁੱਖ ਤੇ ਹੁੰਦਾ ਹੀ ਆ।
ਹਾਂ, ਨਹੀਂ, ਉਹ ਤੇ ਹੈ ਹੀ ਆ। ਹਾਂ। ਉਹ ਤੁਸੀਂ ਵੀ ਸਿਚੁਏਸ਼ਨ ਨੂੰ ਮੈਂ ਵੀ ਸਮਝਦੀ ਆ ਵੀ ਭੈਣ ਤੋਂ ਬਿਨਾਂ ਘਰ ਵੜਨਾ ਔਖਾ ਹੋ ਜਾਂਦਾ ਵਾ।
ਔਖਾ ਹੋ ਜਾਂਦਾ ਹੈ ਨਾ।
ਔਖਾ ਹੋ ਜਾਂਦਾ ਵਾ।
ਵੀ ਰਿਸ਼ਤੇਦਾਰੀਆਂ ਤੇ ਫਿਰ ਭੈਣਾਂ ਦੇ ਨਾਲ ਹੀ ਬਣਦੀਆਂ ਵਾ।
ਭੈਣਾਂ ਦੇ ਨਾਲ।
ਜੇ ਭੈਣ ਨੂੰ ਕੁਛ ਹੋ ਜੇ ਤੇ ਫਿਰ ਉਹ ਜਿਹੜੇ ਭਣੇਵੇਂ ਭਣੇਵੀਆਂ ਵਾ, ਉਹਨਾਂ ਨੂੰ ਕੌਣ ਮਿਲਦਾ ਵਾ? ਹਾਂ, ਉਹ ਗੱਲ ਵੱਖਰੀ ਆ। ਰਘਬੀਰ ਦਾ ਬੜਾ ਮਨ ਸੀ ਵੀ ਚੱਲ ਸਾਡੀ ਵੱਡੀ ਭੈਣ ਦੀ ਧੀ ਆ ਸਮਰੀਤ, ਤੇ ਚੱਲ ਪੁੱਛਦੇ ਰਹੇ ਬਾਹਰ ਅੰਦਰ। ਕਈ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਹੀ ਆ।
ਹਾਂ।
ਭੈਣਾਂ ਤੋਂ ਬਗੈਰ ਫਿਰ ਆਉਣ ਨੂੰ ਜੀ ਵੀ ਨਹੀਂ ਕਰਦਾ।
ਹਾਂ, ਨਹੀਂ, ਇਹ ਤੇ ਹੈ ਹੀ ਆ। ਹਾਂ, ਨਹੀਂ, ਤੁਸੀਂ ਆਇਆ ਕਰੋ।
ਚਲੋ ਕੋਈ ਨਹੀਂ। <laughs> ਨਹੀਂ, ਹੁਣ ਸਾਨੂੰ ਤੁਹਾਡੇ ਸੁਭਾਅ ਦਾ ਪਤਾ ਲੱਗ ਗਿਆ ਵਾ। ਇਹ ਮਨ ਦੇ ਵਿੱਚ ਇੱਕ ਡਰ ਸੀ ਵੀ ਪਤਾ ਨਹੀਂ ਅਗਲਾ ਕਿੱਦਾਂ ਦਾ ਹੋਵੇ, ਕਿੱਦਾਂ ਦਾ ਨਾ ਹੋਵੇ, ਸਾਨੂੰ ਕਿਸੇ ਨੇ ਘਰ ਵੜਨ ਦੇਣਾ ਕਿ ਨਹੀਂ ਵੜਨ ਦੇਣਾ। ਤੇ ਇਦਾਂ ਬਾਹਰੋਂ ਪਤਾ ਲੱਗਾ ਤੇ ਚੱਲ ਅਸੀਂ ਆ ਗਏ। ਨਾਲ ਸਮਰੀਤ ਬਹੁਤ ਯਾਦ ਕਰਦੀ ਸੀ।
ਹਾਂਜੀ, ਨਹੀਂ, ਸਮਰੀਤ ਬਹੁਤ ਕਰਦੀ ਯਾਦ।
ਚਲੋ, ਚਲੋ ਦੀਦੀ, ਫਿਰ ਮੈਂ ਜਾਵਾਂ, ਟਾਈਮ ਬਹੁਤ ਹੋ ਗਿਆ ਵਾ, ਘਰ ਵੀ ਰੋਟੀ ਪਾਣੀ ਬਣਾਉਣ ਵਾਲਾ ਸੀ।
ਨਹੀਂ, ਤੁਸੀਂ ਬਹਿ ਜਾਓ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਪਾਣੀ ਪੀ ਲਿਆ।
ਰੋਟੀ ਬਣੀ ਆ।
ਨਹੀਂ ਦੀਦੀ, ਹੁਣ ਕੁਛ ਨਹੀਂ, ਰੋਟੀ ਪਾਣੀ ਨਹੀਂ ਖਾਣਾ। ਨਾਲੇ ਹੁਣ ਇੰਨੇ ਸਮੋਸੇ ਮੰਗਾਏ ਸੀ, ਦੋ ਦੋ ਖਾ ਲਏ ਆ ਤੇ ਰੋਟੀ ਦੀ ਤੇ ਥਾਂ ਹੀ ਨਹੀਂ ਰਹਿ ਗਈ ਹੈਗੀ।
ਚਲੋ ਨਹੀਂ, ਕੋਈ ਫੇਰ ਆਓਗੇ ਤੇ ਫੇਰ ਖਾ ਲਿਓ ਫਿਰ।
ਕੋਈ ਗੱਲ ਨਹੀਂ, ਫੇਰ ਬਣਾਇਓ, ਫਿਰ ਬਹਿ ਕੇ, ਰਹਿ ਕੇ, ਰਾਤ ਰਹਿ ਕੇ ਜਾਵਾਂਗੇ। ਹਾਂ, ਚਲੋ ਠੀਕ ਆ, ਹੈਂ।
ਹਾਂਜੀ।
ਮਾਮੂ, ਹੁਣ ਜਦ ਮੈਂ ਛੁੱਟੀਆਂ ਤੇ ਆਉਂਗੀ ਨਾ, ਮੈਨੂੰ ਨਵਾਂ ਸੂਟ ਲੈ ਕੇ ਦੇਣਾ।
ਉਹ ਤੇ ਜਿੱਦਾਂ ਦੇ ਮਰਜ਼ੀ, ਜਿੰਨੇ ਮਰਜ਼ੀ ਲੈ ਲਈਂ ਸੂਟ।
ਮੈਂ ਕਹਿੰਦੀ ਨਿਆਣੇ ਹੋਣ ਸਿਆਣੇ ਹੋਣ, ਸੂਟਾਂ ਦੀ ਹੁੰਦੀ ਬੜੀ ਆ।
ਹਾਂ ਤੇ ਹੋਰ।
ਚੰਗਾ ਪੁੱਤ। ਚੰਗਾ ਪੁੱਤ, ਬਾਏ।
ਲੈ ਕੇ ਆਇਓ ਨਾਲ ਤੇ। ਆਇਓ ਗਰਮੀਆਂ ਛੁੱਟੀਆਂ 'ਚ।
ਪੁੱਤ, ਸੂਟ ਤੇ ਹੁਣੇ ਹੀ ਲਿਆਉਣਾ ਸੀ, ਤੇਰੇ ਮੇਚੇ ਦਾ ਨਹੀਂ ਪਤਾ, ਨੰਬਰ ਦਾ ਨਹੀਂ ਪਤਾ। ਚੱਲ ਬਾਏ।
ਆ ਲੈ।
ਚੰਗਾ ਦੀਦੀ।
ਨਹੀਂ, ਕੋਈ ਗੱਲ ਨਹੀਂ। ਆ ਹੁਣ ਜਦੋਂ ਆਵਾਂਗੇ ਨਾ ਫੇਰ ਤੇਰਾ ਸੂਟ ਲਿਆਵਾਂਗੇ ਵਧੀਆ ਵਧੀਆ ਜਿਹੇ। ਚੰਗਾ, ਤੂੰ ਵੀ ਆਵੀਂ ਮੰਮੀ ਪਾਪਾ ਦੇ ਨਾਲ।
ਠੀਕ ਆ।
ਚੰਗਾ ਫਿਰ, ਹੈਂ।
ਚਲੋ, ਬੋਲਿਆ ਚਾਲਿਆ ਮਾਫ ਕਰਿਓ।
ਨਹੀਂ ਜੀ।
ਕੋਈ ਨਹੀਂ, ਹੁਣ ਆਇਓ ਜਾਇਓ, ਹੈਂ। ਇਹਨੂੰ ਲੈ ਕੇ ਆਇਓ ਹੁਣ ਛੁੱਟੀਆਂ 'ਚ, ਦੋ ਤੇ ਚਾਰ ਦਿਨ ਰਿਹੋ। ਹਾਂ, ਹਾਂ, ਕੋਈ ਨਹੀਂ, ਆਵਾਂਗੇ।
ਮੇਰੀ ਤਾਂ ਚੀਜ਼ੀਆਂ ਰਹਿ ਗਈਆਂ ਸੀਗੀਆਂ ਖਾਣ ਵਾਲੀਆਂ। ਮੰਮਾ, ਇੱਧਰ ਆਇਓ।
ਆਈ ਪੁੱਤੂ। ਲੈ, ਚੀਜ਼ਾਂ ਖਾਣ ਡਈ ਆ?
ਮੈਂ ਤਾਂ ਹਜੇ ਖਾਧੀ ਨਹੀਂ ਆ, ਡੇਅਰੀ ਮਿਲਕ ਚਾਕਲੇਟ, ਇੱਕ ਆਹ ਤੇ ਕੁਰਕੁਰੇ। ਆਈ, ਇੰਨਾ ਕੁ ਲੈ ਕੇ ਆਏ ਮਾਮੂ।
ਤੇ ਤੇਰਾ ਧਿਆਨ ਉਦੋਂ ਚੀਜ਼ਾਂ ਵੱਲ ਹੀ ਹੋਣਾ ਤੇ ਉਦੋਂ ਹੀ ਖਾ ਲੈਂਦੀ। ਮਾਮੂ ਨੇ ਕਿਹੜਾ ਕਹਿਣਾ ਸੀ ਵੀ ਨਾ ਖਾ।
ਨਹੀਂ।
ਹਾਂ।
ਉਦੋਂ ਨਹੀਂ ਖਾਧਾ ਫਿਰ ਮੈਂ। ਤੇ ਖੁਦ ਤੇ ਕਿਹਾ ਸੀਗਾ ਕਿ ਸਿਆਣੀ ਬਣ ਕੇ ਰਹਿਣਾ।
ਉਹ ਤੇ ਮੈਂ ਤੈਨੂੰ ਕਿਹਾ ਸੀ ਵੀ ਸਿਆਣੀ ਬਣ ਕੇ ਰਹੀਂ। ਇਹਦਾ ਮਤਲਬ ਚੀਜ਼ਾਂ ਤਾਂ ਖਾ ਹੀ ਲਈਦੀਆਂ ਹੁੰਦੀਆਂ ਵਾ। ਚੀਜ਼ਾਂ ਥੋੜ੍ਹੀ ਗੱਲ ਹੁੰਦੀ ਕੋਈ।
ਨਹੀਂ।
ਖਾਣ ਵਾਸਤੇ ਲੈ ਕੇ ਆਏ ਸੀ। ਹੈਨਾ?
ਮੰਮਾ, ਨਾਲੇ ਅੱਜ ਨਾ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ। ਜਿਹੋ ਜਿਹਾ ਮੈਂ ਸੁਪਨੇ ਵਿੱਚ ਵੇਖਿਆ ਸੀ ਨਾ ਮਾਮੂ, ਹਾਂ, ਕਿ ਜਿੱਦਾਂ ਉਹ ਆਏ ਸੀ, ਓਦਾਂ ਹੀ ਸੇਮ ਆਏ ਸੀ। ਸ਼ੁਕਰ ਆ ਮੇਰਾ ਸੁਪਨਾ ਆ ਗਿਆ, ਨਹੀਂ ਤੇ ਮੈਨੂੰ ਪਤਾ ਹੀ ਨਹੀਂ ਲੱਗਣਾ ਸੀਗਾ ਕਿ ਮਾਮੂ ਆਏ।
ਤੇ ਪਰ ਮਾਮੂ ਨੇ ਤੇ ਤੈਨੂੰ ਪਛਾਣ ਹੀ ਲੈਣਾ ਸੀ।
ਹਾਂ, ਉਹਨੇ ਤੇ ਪਛਾਣ ਲੈਣਾ ਸੀਗਾ, ਪਰ ਫਿਰ ਮੈਂ ਕਹਿਣਾ ਸੀ, ਇਹ ਕੌਣ ਆ ਗਏ?
ਹਾਂ, ਤੇਰੀ ਵਿਸ਼ ਪੂਰੀ ਹੋ ਗਈ ਨਾ ਮਾਮੂ ਨੂੰ ਮਿਲਣ ਦੀ।
ਹਾਂ।
ਹੈਨਾ? ਕਿੰਨੇ ਦਿਨਾਂ ਦੀ ਤੂੰ ਵੇਟ ਕਰਦੀ ਪਈ ਸੀ।
ਹਾਂ।
ਹੈਨਾ?
ਉਦੋਂ ਦਾ ਫੋਨ ਕੀਤਾ, ਉਦੋਂ ਦੇ ਹੁਣ ਆਏ ਆ।
ਹਾਂ, ਪਰ ਕਿਸੇ ਨੂੰ ਨਾ ਦੱਸੀਂ ਫੋਨ ਕੀਤਾ ਵਾ।
ਠੀਕ ਆ।
ਠੀਕ ਆ? ਹਾਂ। ਭੁੱਲ ਕੇ ਵੀ ਨਾ ਮੂੰਹ ਚੋਂ ਗੱਲ ਨਾ ਨਿਕਲੇ।
ਉਹ ਤਾਂ ਸਾਡਾ ਪਿੰਕੀ ਪ੍ਰੋਮਿਸ ਆ।
ਹਾਂ।
ਉਹ ਨਹੀਂ ਕਿਸੇ ਨੂੰ ਵੀ ਦੱਸਦੀ ਮੈਂ।
ਚੱਲ ਫਿਰ ਤੂੰ ਚੀਜ਼ੀਆਂ ਖਾ ਲਾ ਤੇ ਮੈਂ ਫਿਰ ਕੋਈ ਹੋਰ ਕੰਮ ਵੇਖ ਲਾਂ, ਠੀਕ ਆ?
ਠੀਕ ਆ।
ਬੈਠੇ ਮੈਂ?
ਹਾਂ, ਵੇਖ ਕਿੱਡੀ ਸੋਹਣੀ ਹਵਾ ਵਗਣ ਡਈ ਆ।
ਆਹੋ।
ਅੰਦਰ ਤੇ ਸਾਰੀ ਦਿਹਾੜੀ ਵੜੇ ਰਹੀਦਾ, ਹੁਣ ਅੰਦਰ ਗਰਮੀ ਹੋ ਗਈ ਆ। ਹਾਂ। ਤੇ ਮੈਂ ਇੱਥੇ ਬਾਹਰ ਨਿਕਲ ਕੇ ਬਹਿ ਗਈ, ਵੇਖ ਠੰਡੀ ਹਵਾ ਵਗਣ ਡਈ ਆ।
ਆਹੋ। ਆਹ ਅੰਬਾਂ ਦਾ ਵੀ ਸਾਰਾ ਨਾ, ਅੰਬੀਆਂ ਜਿਹੀ ਜਿਹੜੀਆਂ ਕਿਰੀ ਗਈਆਂ ਹਵਾ।
ਨਾ, ਕਿਰੀ ਗਏ, ਸਾਰੇ ਕਿਰੀ ਜਾਣ ਡਏ ਆ। ਚਲੋ, ਜਿਹੜੇ ਕਰਮਾਂ ਚ ਹੋਏ ਰਹਿ ਜਾਣੇ ਆ।
ਹਾਂ। ਹਾਂ। ਕਿੰਨਾ ਫਲ ਲੱਗਾ ਸੀਗਾ।
ਫਲ ਤਾਂ ਬਹੁਤ ਲੱਗਾ ਏ।
ਹਾਂ। ਹਾਂ, ਮੈਂ ਤੁਹਾਨੂੰ ਦੱਸਣਾ ਸੀ ਵੀ ਸਮਰੀਤ ਅੱਜ ਬੜੀ ਖੁਸ਼ੀ ਖੁਸ਼ੀ ਨਾ ਚਲੇ ਗਈ, ਬੱਸ ਤੇ ਚੜ੍ਹ ਗਈ ਸਕੂਲ ਤੇ। ਹਾਂ। ਤੇ ਕਹਿੰਦੀ ਵੀ ਮੈਂ ਜਾ ਕੇ ਤੇ ਆਪਣੀਆਂ ਸਹੇਲੀਆਂ ਨੂੰ ਦੱਸਣਾ, ਤੇ ਖੁਸ਼ੀ ਨਹੀਂ ਸੰਭਾਲੀ ਜਾਣ ਡਈ।
ਨਾ, ਕੱਲ੍ਹ ਦੀ ਖੁਸ਼ ਈ ਬੜੀ, ਮੈਨੂੰ ਵੀ ਸ਼ਾਮੀਂ ਆਖੇ, ਆਂਹਦੀ, "ਬੀਬੀ, ਮੇਰੇ ਨਾ ਦਾਦੀ ਅੰਮਾ, ਮਾਮਾ ਤੇ ਮਾਮੀ ਆਏ। ਤੇ ਮੇਰੇ ਵਾਸਤੇ ਮੈਂ ਚੀਜ਼ੀ ਲਿਆਏ, ਮੇਰਾ ਬੜਾ ਜੀ ਖੁਸ਼ ਹੋਇਆ ਰੂਹ ਮੇਰਾ।" ਹਾਂ। ਆਹੋ, ਤੇ ਮੈਂ ਆਖਿਆ ਆਉਣਾ ਸੀ ਪੁੱਤ, ਫੇਰ ਵੀ ਆਪਣਾ ਖੂਨ ਵਾ।
ਆਹੋ।
ਤੇ ਉਹਨੇ ਆਉਣਾ ਹੀ ਸੀਗਾ।
ਆਉਣਾ ਸੀ। ਚਲੋ। ਮੈਂ ਤੁਹਾਨੂੰ ਚਲੋ ਉਦੋਂ ਕਹਿਣ ਡਈ ਸੀ, ਤੁਹਾਨੂੰ ਪੁੱਛਣ ਡਈ ਸੀ ਤੇ ਤੁਸੀਂ ਗੁੱਸਾ ਸਗੋਂ ਕਰਨ ਡਏ ਸੀਗੇ। ਤੇ ਚੱਲ ਹੁਣ ਉਹ ਆਪੇ ਆ ਗਏ ਆ। ਤੇ ਮੈਂ ਕਹਿੰਦੀ ਸੀ ਵੀ ਚੱਲ ਨਾ ਨਿਆਣੇ ਨੂੰ ਮਿਲ ਜਾਣਗੇ ਤੇ ਇਹਨੂੰ ਮਨ ਉਹਦਾ ਹੋਰ ਹੋ ਜਾਊਗਾ।
ਹੈ ਤੇ ਠੀਕ ਵਾ, ਪਰ ਅਸੀਂ ਚੱਲ ਜਾਂਦੇ ਤੇ ਉਹਨਾਂ ਦਾ ਛੱਪਾ ਸਾਡੇ ਤੇ ਪੈਣਾ।
ਕਿਉਂ, ਉਹਨਾਂ ਦਾ ਛੱਪਾ ਕਿਉਂ ਪੈ ਜਾਣਾ ਸੀ ਤੁਹਾਡੇ ਤੇ?
ਆਖਣਾ ਸੀ ਮਗਰ ਮਗਰ ਤੁਰੇ ਫਿਰਦੇ ਸਾਡੇ। ਅਸੀਂ ਤਾਂ ਕਰਕੇ ਨਹੀਂ ਗਏ। ਤੇ ਚੱਲ ਹੁਣ ਉਹਨਾਂ ਦਾ ਫਰਜ਼ ਈ, ਉਹ ਆਏ ਆ ਤੇ ਤੁਸੀਂ ਵੀ ਚੱਲ ਜਿਓ।
ਆਹੋ, ਨਹੀਂ, ਛੁੱਟੀਆਂ 'ਚ ਲੈ ਕੇ ਜਾਵਾਂਗੇ ਤੇ ਹੋ ਸਕਿਆ ਤੇ ਸਮਰੀਤ ਨੂੰ ਉੱਥੇ ਨਾ ਮਤਲਬ ਕਵਾਂਗੇ ਵੀ ਚੱਲ ਰਹਿ ਜਾਵੇ 10 ਦਿਨ, ਤੇ ਉਹਦਾ ਮਨ ਜਿੱਦਾਂ ਵੀ ਉਹ ਨਾ ਮਾਮੇ ਦੇ ਨਿਆਣਿਆਂ ਨਾਲ ਖੇਡ ਖੂਡ ਲਊਗੀ।
ਚਲੋ, ਉਹ ਤੇ ਸਮਰੀਤ ਦੀ ਮਰਜ਼ੀ ਆ, ਉਹ ਆਪਣੇ ਡੈਡੀ ਤੋਂ ਬਗੈਰ ਤਾਂ ਰਹਿੰਦੀ ਨਹੀਂ ਗੀ।
ਆਹੋ, ਨਹੀਂ ਰਹਿੰਦੀ।
ਤੇ ਜੇ ਉਹਦਾ ਜੀ ਕਰੂਗਾ ਤੇ ਚੱਲ ਰਹਿ ਪਊਗੀ 4 ਦਿਨ।
ਆਹੋ।
ਹਾਂ, ਤੇ ਨਹੀਂ ਤੇ ਉਹਦੀ ਮਰਜ਼ੀ। ਤੇ ਉਸ ਤਰ੍ਹਾਂ ਮਿਲਾ ਕੇ ਲਿਆਇਆ ਉਹਨੂੰ। ਆ ਹੁਣ ਨਾ ਕੰਮ ਕੁਮ ਹੋ ਜਾਂਦਾ ਵਾ ਨਾ। ਹਾਂ। ਤੇ ਚਲੋ ਤੁਸੀਂ ਚਲੇ ਜਾਇਓ ਦੋਵੇਂ ਜਣੇ, ਨਾਲ ਸਮਰੀਤ ਨੂੰ ਲੈ ਜਿਓ।
ਆਹੋ, ਨਹੀਂ, ਉਹਦਾ ਸੁਭਾਅ ਤੇ ਵਾਹਵਾ ਵਧੀਆ ਲੱਗਦਾ ਉਹਨਾਂ ਦਾ।
ਨਹੀਂ, ਸੁਭਾਅ ਤੇ ਬੜਾ ਉਹਨਾਂ ਦਾ ਚੰਗਾ ਸੀ, ਬੜੇ ਚੰਗੇ ਰਿਸ਼ਤੇਦਾਰ ਸੀ। ਉਹਨਾਂ ਦੀ ਭੈਣ ਹੀ ਉਹਨਾਂ ਨੂੰ ਧੋਖਾ ਦੇ ਗਈ। ਹਾਂ। ਤੇ ਫਿਰ ਨਹੀਂ ਵੀ ਜੀ ਕਰਦਾ ਆਉਣ ਨੂੰ।
ਆਹੋ, ਫਿਰ ਜਦੋਂ ਭੈਣ ਨਾ ਹੋਵੇ ਤੇ ਕਿੱਥੇ ਫਿਰ ਘਰ ਆਉਣ ਨੂੰ ਕਿਸੇ ਜੀ ਕਰਦਾ ਵੀ ਜਦੋਂ ਭੈਣ ਦਿਸਣੀ ਨਹੀਂ।
ਹਾਂ, ਆਪਣੇ ਖੂਨ ਨੂੰ ਤੇ ਭੱਜ ਭੱਜ ਪੁੱਤ ਆਈਦਾ ਵਾ। ਹਾਂ। ਤੇ ਇਸ ਤਰ੍ਹਾਂ ਫਿਰ ਜੀ ਨੀ ਗਾ ਕਰਦਾ।
ਆਹੋ।
ਤੇ ਚਲੋ ਕੋਈ ਗੱਲ ਨਹੀਂ, ਤੂੰ ਵੀ ਉਹਨੂੰ ਆਖੀਂ ਵੀ ਮੈਂ ਤੁਹਾਡੀ ਭੈਣ ਹੀ ਆ ਤੇ ਮੇਰੇ ਕੋਲ ਆਇਆ ਕਰੋ।
ਹਾਂ।
ਤੇ ਤੁਸੀਂ ਮੇਰੇ ਭਰਾ ਹੀ ਹੋ। ਹਾਂ, ਇਹ ਪੁੱਤ ਇਸ ਤਰ੍ਹਾਂ ਹੀ ਮੁਹੱਬਤਾਂ ਪੈਂਦੀ ਸਹੀਏ ਸਹੀਏ।
ਆਹੋ, ਇਹ ਤੇ ਹੈ ਹੀ ਆ।
ਹਾਂ, ਓਦਾਂ ਨਹੀਂ, ਇਹ ਯਕਦਮ ਤੇ ਮੁਹੱਬਤਾਂ ਪੈਂਦੀ ਹੈ ਨੀ ਗੀ। ਤੇ ਜੇ ਤੂੰ ਚੰਗਾ ਉਹਨਾਂ ਨੂੰ ਸਮਝੇਂਗੀ, ਉਹ ਤੈਨੂੰ ਚੰਗਾ ਸਮਝਣਗੇ।
ਆਹੋ, ਇਹ ਤੇ ਹੈ ਹੀ ਆ। ਹਾਂ, ਤੇ ਉਹਨਾਂ ਨੂੰ ਵੀ ਹੋਊਗਾ ਵੀ ਉਹਨਾਂ ਦੀ ਭੈਣ ਦਾ ਘਰ ਜਿਹੜਾ ਵਾ ਵੀ ਖੁੱਲ੍ਹਾ ਰਹੂਗਾ ਉਹਨਾਂ ਵਾਸਤੇ। ਨਹੀਂ ਤੇ ਫਿਰ ਬਾਅਦ ਜਿੱਦਾਂ ਹੁਣ ਨਹੀਂ ਆਏ ਤੇ ਬੰਦ ਹੋਣ ਵਾਲੀ ਗੱਲ ਹੋ ਗਈ।
ਬੰਦ ਹੀ ਹੋ ਗਈ ਕਿ। ਹਾਂ। ਉਹਨਾਂ ਦੀ ਸੇਵਾ ਪਾਣੀ ਕਰੀਂ, ਹੱਸ ਕੇ ਕੂਈਂ, ਉਹ ਵੀ ਤੇਰੇ ਨਾਲ ਇਸ ਤਰ੍ਹਾਂ ਹੀ ਕੂਣਗੇ।
ਹਾਂ।
ਤੇ ਚਲੋ ਚੰਗਾ ਈ ਆ ਜੇ ਆਏ ਸੀਗੇ।
ਆਹੋ।
ਹਾਂ, ਉਹਨਾਂ ਦਾ ਵੀ ਰੂਹ ਖੁਸ਼ ਹੋ ਗਿਆ ਵੀ ਚੱਲ ਸਾਡੀ ਭਣੇਵੀਂ ਨੂੰ ਸਾਂਭਣ ਡਈ ਆ, ਸਾਫ਼ ਸੁਥਰੀ ਆ।
ਆਹੋ।
ਤੇ ਉਹਨੇ ਸਮਰੀਤ ਨੇ ਵੀ ਆਖ ਦਿੱਤਾ ਵੀ ਮੈਨੂੰ ਬੜਾ ਮਾਮਾ ਮੇਰੇ ਨਾਲ ਕਰਦੀ ਆ। ਤੇ ਇੰਨੇ ਨਾਲ ਵੀ ਉਹਨਾਂ ਦਾ ਦਿਲ ਖੁਸ਼ ਹੋ ਗਿਆ।
ਫਿਰ ਮਨ ਖੁਸ਼ ਹੋ ਜਾਂਦਾ, ਨਹੀਂ ਤਾਂ ਹੁੰਦਾ ਈ ਆ, ਅਗਲੇ ਦੇ ਮਨ 'ਚ ਹੁੰਦਾ ਈ ਆ ਵੀ ਇਹ ਮਤਰੇਈ ਪਤਾ ਨਹੀਂ ਚੱਜ ਨਾਲ ਚੰਗਾ ਸਮਝਦੀ ਹੋਊਗੀ ਕਿ ਨਹੀਂ ਸਮਝਦੀ ਹੋਊਗੀ ਨਾ।
ਸਮਝਦੀ ਹੋਊਗੀ।
ਹਾਂ।
ਨਹੀਂ, ਉਸ ਤਰ੍ਹਾਂ ਖੁਸ਼ ਈ ਗਏ ਆ ਉਹ।
ਹਾਂ। ਚਲੋ ਮੈਂ ਵੇਖ ਲਾਂ ਕੰਮ, ਮੈਂ ਕਿਹਾ ਦੱਸਾਂ ਵੀ ਸਮਰੀਤ ਖੁਸ਼ ਬੜੀ ਗਈ ਆ।
ਹਾਂ, ਹਾਂ।
ਮੈਂ ਕੰਮ ਕਾਰ ਵੇਖ ਲਾਂ।
ਚੰਗਾ। ਜੋਧਾ ਵੇਖਾਂ ਪਤਾ ਨਹੀਂ ਕਿੱਥੇ ਆ। ਹਵੇਲੀ ਵੱਲ ਵੇਖ ਕੇ ਆਵਾਂ ਭਲਾ। ਮੈਂ ਤੇ ਅੰਦਰੋਂ ਨਿਕਲੀ ਆਂ, ਮੈਨੂੰ ਤਾਂ ਪਤਾ ਈ ਨਹੀਂ ਕਿੱਥੇ ਆ ਤੇ ਕਿੱਥੇ ਨਹੀਂ। ਵੇਹਨੀ ਆਂ ਹਵੇਲੀ ਵੱਲ। ਜੋਧੇ, ਮੈਂ ਤੇ ਤੈਨੂੰ ਲੱਭਣ ਡਈ ਸੀ, ਕਿੱਥੇ ਸੀ ਤੂੰ? ਮੈਂ ਆਖਿਆ ਪਤਾ ਨਹੀਂ ਕਿੱਥੇ ਆ।
ਕੱਲ ਕਰਨ ਈ ਡੇ, ਅੰਡਰਗਰਾਉਂਡ ਕਰਨ ਡੇ ਸੀ।
ਆਹੋ।
ਤੇ ਮੈਂ ਕਿਹਾ
ਉਸ ਤਰ੍ਹਾਂ ਤੇ ਚੰਗਾ ਹੋ ਗਿਆ ਵਾ।
ਆਹੋ, ਤੇ ਮੀਂਹ ਪੈ ਗਿਆ ਉੱਤੇ ਤੇ ਮੈਂ ਕਿਹਾ ਚੱਲ ਮਿੱਟੀ ਮੁੱਟੀ ਪਾ ਈ ਲਈਏ ਮਾੜੀ ਮੋਟੀ, ਵੇਖ ਲਈਏ ਭਲਾ ਪੈਰ ਉੱਠਦਾ ਕਿ ਨਹੀਂ।
ਖਾਲ ਖੂਲ ਦਾ ਵੀ ਬੜਾ ਔਖਾ ਹੈਗਾ, ਰੋਜ਼ ਤੇ ਖਾਲ ਕਢਾਉਂਦੇ ਰਹੀਦਾ ਸੀ।
ਆਹੋ, ਕਿ ਰੋਜ਼ 6 ਮਹੀਨੇ ਕੋਈ।
ਚੱਲ ਪੈਸੇ ਤੇ ਇੱਕ ਵਾਰ ਲੱਗ ਗਏ ਆ।
ਨਹੀਂ, ਸੁੱਖ ਹੋ
ਚੱਲ ਸੁੱਖ ਸਾਰੀ ਉਮਰ ਦਾ ਈ ਹੋ ਗਿਆ।
ਕਹਿੰਦਾ ਪਾਈਪ ਲਾਈਨ ਹੋਏ ਤੇ ਪੈਲੀ 'ਚ ਬੰਬੀ ਲੱਗਣ ਵਾਲਾ ਹੱਲ ਹੋਇਆ, ਜਿੱਥੇ ਨੱਕਾ ਉੱਥੇ ਬੰਬੀ।
ਉੱਥੇ ਬੰਬੀ। ਹਾਂ। ਜੋਧੇ, ਮੈਂ ਤੇ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ, ਕਰ।
ਵੀ ਜਦੋਂ ਲੋੜ ਸੀ ਸਮਰੀਤ ਦਿਆਂ ਮਾਮਿਆਂ ਦੀ, ਉਦੋਂ ਤਾਂ ਕੋਈ ਸਾਡੇ ਵੜਿਆ ਨਾ। ਤੇ ਹੁਣ ਪਤਾ ਨਹੀਂ ਕਿਸ ਤਰ੍ਹਾਂ ਕੱਲ ਉਹਨਾਂ ਦਾ ਜੀ ਕੀਤਾ, ਆ ਗਏ।
ਮਾਤਾ, ਮੈਂ ਤਾਂ ਆਪ ਬੜਾ ਹੈਰਾਨ ਆ।
ਹਾਂ।
ਮੈਨੂੰ ਤਾਂ ਆਪ ਨਹੀਂ ਸਮਝ ਲੱਗੀ ਵੀ ਇਹਨਾਂ ਨੂੰ ਕਿੱਥੋਂ ਰਾਹ ਆ ਗਿਆ।
ਆਹੋ, ਵੀ ਕਿੱਥੋਂ ਰਾਹ ਆ ਗਿਆ ਉਹਨਾਂ ਨੂੰ।
ਕਦੀ ਇਹਨਾਂ ਦਾ ਫੁੱਫੜ ਨਹੀਂ ਇੱਥੇ ਵੜਿਆ, ਆਂਦੀ ਰੋਜ਼ ਲੰਘਦਾ ਲੁੰਘਦਾ ਰਹਿੰਦਾ ਬੰਬੀ ਆਪਣੇ ਜਾਂਦਾ, ਨਾ ਕਦੀ ਉਹਨੇ ਕਦੀ।
ਫੁੱਫੜ ਮੈਂ ਨਹੀਂ ਕੀ ਆ, ਮੈਨੂੰ ਕਈ ਵਾਰ ਸੈਰ ਕਰਦੀ ਨੂੰ ਮਿਲਿਆ ਵਾ ਤੇ ਮੂੰਹ ਪਰਾਂ ਨੂੰ ਕਰਕੇ ਲੰਘ ਜਾਂਦਾ ਵਾ।
ਆਹੋ, ਤੇ ਇਹਨਾਂ ਨੂੰ ਕਿੱਥੋਂ, ਮੈਂ ਤਾਂ ਆਪ ਹੈਰਾਨ ਆ ਵੀ ਕਿੱਥੋਂ ਆ ਗਿਆ ਰਾਹ ਇਹਨਾਂ ਦਾ।
ਪਤਾ ਨਹੀਂ ਗਾ ਕੀ ਆ, ਕੀ ਕੋਈ ਗੱਲ ਕੀ ਆ, ਤੈਨੂੰ ਕੋਈ ਹੈ ਲੱਗਾ ਕੁਛ?
ਨਹੀਂ, ਮੈਨੂੰ ਤੇ ਕੁਛ ਨਹੀਂ ਲੱਗਾ।
ਹੈਂ?
ਮੈਨੂੰ ਤੇ ਇੰਨਾ ਲੱਗਾ ਵੀ ਸਮਰੀਤ ਜ਼ਰੂਰ ਖੁਸ਼ ਹੋਈ ਏ।
ਆ ਸਮਰੀਤ ਤੇ ਉਸ ਤਰ੍ਹਾਂ ਬੜੀ ਖੁਸ਼ ਵਾ, ਫੇਰ ਵੀ ਖੂਨ ਵਾ ਉਹਦਾ।
ਜਦੋਂ ਲੋੜ ਹੀ ਸਾਨੂੰ ਉਦੋਂ ਤੇ ਵੜੇ ਨਾ।
ਉਦੋਂ ਤੇ ਕੋਈ ਆਇਆ ਈ ਨਹੀਂ। ਜਿਉਂ ਭੋਗ ਤੋਂ ਚਲ ਗਏ, ਮੁੜ ਕੇ ਤੇ ਕੋਈ ਸਾਡੇ ਘਰ ਵੜਿਆ ਈ ਨਹੀਂ।
ਆ ਵੀ ਜਦੋਂ ਨਿੱਕੀ ਜਿਹੀ ਸਾਂਭਣ ਵਾਲੀ ਸੀ।
ਆਹੋ, ਜਦੋਂ ਸਾਂਭਣ ਵਾਲੀ ਸੀਗੀ, ਉਦੋਂ ਕਿਤੇ ਮੈਂ ਬੁੱਢੇ ਵਾਰੇ ਤੇਰੇ ਹੁੰਦਿਆਂ ਕਿਸ ਤਰ੍ਹਾਂ ਕਰਦੀ ਰਹੀ ਆਂ।
ਆਹੋ।
ਕਿਤੇ ਮਾਂ ਉਹਦੀ ਸਿਰ ਸੁਰ ਵਾਹੁੰਦੀ ਸੀ, ਨਾ ਮੈਨੂੰ ਸਿਰ ਵਾਹੁਣਾ ਆਉਂਦਾ ਸੀ ਉਹਦਾ, ਨਾ ਕੁਛ ਸਕੂਲੇ ਘੱਲਣਾ।
ਮੈਂ ਆਪਣੇ ਹੱਥੀਂ ਜਾਂ ਆਪ ਸਿਰ ਵਾਹੁੰਦਾ ਰਿਹਾ ਵਾਂ।
ਆਹੋ, ਆਪ ਈ ਤੂੰ ਈ ਕਰਦਾ ਰਿਹਾ। ਤੇ ਉਦੋਂ ਤੇ ਬਾਤ ਨਹੀਂ ਪੁੱਛੀ ਵੀ ਚੱਲ ਅਸੀਂ, ਨਿਆਣੀ ਆ, ਚੱਲ 6 ਮਹੀਨੇ ਲੈ ਜਾਈਏ ਤੇ ਮੁੜ ਕੇ ਚਲੋ ਆਪੇ ਆ ਜੂਗੀ, ਛੱਡ ਜਾਂਗੇ ਅਸੀਂ, ਤੇ ਅਸੀਂ ਲੈ ਆਉਂਦੇ, ਨਹੀਂ ਤੇ।
ਕੀ ਗੱਲਬਾਤ ਕਰਦੇ ਹੋਰ ਤੇਰੇ ਨਾਲ, ਹੋਰ ਨਹੀਂ ਕੋਈ ਗੱਲਬਾਤ ਕੀਤੀ?
ਨਾ, ਗੱਲਬਾਤ ਉਹਨਾਂ ਕੋਈ ਨਹੀਂ ਕੀਤੀ।
ਵੀ ਕਿਉਂ?
ਇਹੋ ਈ ਐਵੇਂ ਲੱਗਾ ਹੈਗਾ ਉਹ ਕਰਨ ਗਿਲੇ ਸ਼ਿਕਵੇ ਜੇ। ਤੇ ਉਹ ਮਾਮੀ ਸਮਰੀਤ ਦੀ ਆਂਹਦੀ, "ਚੱਲ ਪਿਛਲੀ ਗੱਲ ਛੱਡ।" ਤੇ ਚੁੱਪ ਕਰ ਗਿਆ ਤੇ ਮੈਂ ਵੀ ਨਹੀਂ ਕੋਈ ਗਾੜੀ ਗੱਲ ਕੀਤੀ। ਮੈਂ ਹੁਣ ਘਰ ਆਇਆਂ ਦੇ ਨਾਲ ਵਾਧੂ ਘਾਟੂ ਫੇਰ ਜੋ ਆਖਣਾ ਹੈਗਾ ਉਹਨਾਂ ਨੇ ਵੀ ਤੁਸੀਂ ਐਡੀ ਛੇਤੀ ਕਰ ਲਈ, ਤੁਸੀਂ ਵਿਆਹ ਲਿਆ, ਵਿਆਹੁਣਾ ਤੇ ਹੈਗਾ ਸੀ, ਉਮਰ ਤੇ ਹੈਗੀ ਸੀ।
ਆਹ, ਘਰ ਆਇਆਂ ਨਾਲ ਲੜਨਾ।
ਮੈਂ ਕਿਹਾ ਵੀ ਅਸੀਂ ਵੀ ਕਿਹੜੇ ਸੌਖਾ ਇਹ ਕੰਮ ਕੀਤਾ ਵਾ।
ਆਹ ਵੀ ਤੁਹਾਡੀ ਭੈਣ ਦੀ ਕੁੜੀ ਸੀ, ਤੁਸੀਂ ਆਓ ਜਾਓ।
ਆਹੋ, ਕੋਈ ਆਇਆ ਈ ਨਹੀਂ ਤੇ।
ਆਹ, ਹੁਣ ਪਤਾ ਨਹੀਂ ਕਿੱਦਾਂ ਲੰਘਦੇ ਨੇ ਰਾਹ, ਚੇਤੇ ਆ ਗਏ।
ਆਹ।
ਬਾਕੀ ਚੱਲ ਇਹ ਆ ਵੀ ਹੁਣ ਸਮਰੀਤ ਖੁਸ਼ ਹੋਈ, ਸਮਰੀਤ ਨਾਲ ਕਰਕੇ ਚਲੋ ਮੈਂ ਵੀ ਚੁੱਪ ਕੀਤਾ ਰਿਹਾ ਵੀ ਚੱਲ ਕੋਈ ਗੱਲ ਨਹੀਂ।
ਆਹੋ, ਚਲੋ ਨਿਆਣੀ ਖੁਸ਼ ਵਾ।
ਨਿਆਣੀ ਖੁਸ਼ ਵਾ। ਹਾਂ। ਫੇਰ ਵੀ ਮਾਮੇ ਆ, ਚੱਲ ਲੋੜ ਤੇ ਹੁੰਦੀ ਆ ਮਾਮਿਆਂ ਦੀ।
ਮਾਮਿਆਂ ਦੀ ਤੇ ਓਤਰਾ ਪੁੱਤ ਸਦਾ ਈ ਲੋੜ ਵਾ। ਗਾੜੀ ਕੋਈ ਕੁੜੀ ਨੂੰ ਵਿਆਹਿਆ, ਕੁਛ ਕੀਤਾ, ਮਾਮੇ ਦੀ ਤਾਂ ਹਰ ਥਾਂ ਲੋੜ ਹੁੰਦੀ ਆ।
ਸਾਰੇ ਥਾਂ ਲੋੜ ਕੇ।
ਹਾਂ, ਹਾਂ।
ਆਹੋ, ਓਦਾਂ ਸਮਰੀਤ ਹੋਰ ਕਹਿਣ ਡਈ ਜਿੱਦਾਂ ਮੈਂ ਛੁੱਟੀਆਂ 'ਚ ਰਹਿਣ ਜਾਣਾ।
ਆਂਹਦੀ ਰਹਿਣ ਜਾਣਾ ਵਾ?
ਆਂਹਦੀ ਜਾਣਾ ਛੁੱਟੀਆਂ 'ਚ।
ਅੱਛਾ, ਤੈਨੂੰ ਆਖਿਆ? ਮੈਨੂੰ ਤਾਂ ਦੱਸੀ ਦੁੱਸੀ ਨਹੀਂ।
ਕੱਲ ਜਦੋਂ ਤੋਰਨ ਡਏ ਸੀ ਉਦੋਂ ਕਹਿਣ ਡਈ ਸੀ ਕਿ।
ਅੱਛਾ, ਚੱਲ ਕੋਈ ਗੱਲ ਨਹੀਂ।
ਚੱਲ ਭੇਜ ਦਾਂਗੇ 10 ਦਿਨ।
ਕੋਈ ਨਹੀਂ, 10 ਦਿਨ। ਚੱਲ ਜਾਇਓ ਤੁਸੀਂ ਵੀ ਦੋਵੇਂ ਜੀ ਤੇ ਉਹਨੂੰ ਛੱਡ ਆਇਓ ਜੇ ਆਖੂਗੀ ਮੈਂ ਰਹਿਣਾ।
ਆਹੋ ਚਲੋ, ਭਾਬੀ ਆ ਗਈ ਸਮਰੀਤ ਦੀ ਮਾਮੀ ਤੇ ਵਧੀਆ ਗੱਲਾਂ ਕਰਦੀ ਸੀ ਉਹ ਵਿਚਾਰੀ ਸਿਆਣੀ।
ਆਹੋ, ਨਹੀਂ ਸਿਆਣੀਆਂ ਗੱਲਾਂ ਕਰਦੀ ਸੀ। ਪਰ ਨਹੀਂ, ਉਹਨੇ ਵੀ ਨਹੀਂ ਕਿ ਉਹਦੇ ਮਾਮੇ ਨੇ ਵੀ ਨਹੀਂ ਕੋਈ ਵਾਧੂ ਘਾਟੂ ਕੀਤੀ। ਦੋ ਕੁ ਕੀਤੀਆਂ ਤੇ ਉਹਨੇ ਆਖਿਆ ਤੇ ਚੁੱਪ ਕਰ ਗਈ।
ਅੱਜ ਚੱਲ ਵੀ ਛੇਤੀ ਗਏ।
ਆਹੋ, ਚੱਲ ਕੋਈ ਗੱਲ ਨਹੀਂ। ਆਹ। ਚੱਲ ਗਏ ਤੇ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ, ਜੇ ਮਿਲਣਗੇ ਤੇ ਮਿਲਾਂਗੇ, ਨਹੀਂ ਤੇ ਨਹੀਂ ਸਹੀ ਗਿਆ।
ਹਾਂ, ਹਾਂ।
ਸਾਡੀਆਂ ਕਿਹੜੀਆਂ ਬਾਹਾਂ ਆਕੜੀਆਂ।
ਉਹ ਆਹਨੀ ਵੀ ਇੱਕ ਵਾਰ ਜਾਇਓ ਕੁੜੀ ਨੂੰ ਲੈ ਕੇ। ਆ ਕੰਮ ਧੰਦਾ ਕਰਕੇ ਨਾ, ਤੇ ਕੁੜੀ ਨੂੰ ਲੈ ਕੇ ਤੇ ਇੱਕ ਵਾਰ ਜਾਇਓ ਦੋਵੇਂ ਜੀ। ਤੇ ਜੇ ਤੇ ਚੰਗਾ ਬੋਲਣਗੇ, ਤੇ ਤੁਸੀਂ ਵੀ ਮਿਲਣ ਡਹਿ ਪਿਓ।
ਮਿਲਣਗੇ ਤੇ ਆਪਾਂ ਵੀ ਮਿਲਣ
ਤੇ ਜੇ ਨਾ ਬੋਲਣਗੇ ਤੇ ਉਹ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ, ਅੱਗੇ ਵੀ ਸਾਡਾ ਟਾਈਮ ਲੰਘ ਈ ਗਿਆ।
ਆਹੋ, ਉਹ ਤਾਂ ਲੰਘ ਈ ਜਾਣਾ। ਆਹ। ਚੱਲ ਸਮਰੀਤ ਕਰਕੇ, ਹੁਣ ਸਮਰੀਤ ਨੂੰ ਜ਼ਿਆਦਾ ਹੋ ਗਿਆ ਨਾ।
ਆਹੋ, ਉਹਦਾ ਕਰਕੇ ਨਾ, ਉਹ ਨਿਆਣੀ ਆ, ਚੱਲ।
ਚੱਲ ਚੱਲੀਏ ਘਰ ਨੂੰ ਫੇਰ, ਕੋਈ ਗੱਲ ਨਹੀਂ।
ਹਾਂ, ਆਹੋ, ਇਹੋ ਈ ਮੈਂ।
ਜੋ ਪਰਮਾਤਮਾ ਨੂੰ ਮਨਜ਼ੂਰ ਉਹੀ।
ਜੋ ਸਤਿਗੁਰ ਕਰੂ ਉਹੋ ਈ ਹੋਣਾ।